ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news. Samana ਦੇ ਵਿੱਚ ਅੱਜ ਸੱਜਣ ਕੁਮਾਰ ਦੀ ਉਮਰ ਦੀ ਕੈਦ ਦੀ ਸਜ਼ਾ ਸੁਣਾਉਣ ਦੇ ਲਈ ਹਰਜੀਤ ਸਿੰਘ ਗਰੇਵਾਲ ਵੱਲੋਂ ਸਮਾਣਾ ਪਹੁੰਚਣ ਤੇ ਸਮਾਣਾ ਦੇ ਥੜਾ ਸਾਹਿਬ ਦੇ ਵਿੱਚ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਗੁਰੂ ਘਰ ਦੇ ਵਿੱਚ ਭਾਜਪਾ ਦੇ ਰਾਸ਼ਟਰੀ ਕਾਰਜਕਾਰੀ ਮੈਂਬਰ ਹਰਜੀਤ ਸਿੰਘ ਗਰੇਵਾਲ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਸ਼ੁਕਰਾਨਾ ਕਰਨ ਦੇ ਲਈ ਆਏ ਮੌਕੇ ਗਰੇਵਾਲ ਨੇ ਕਿਹਾ ਕਿ ਕੋਈ ਵੀ ਸਰਕਾਰ ਸੱਜਣ ਕੁਮਾਰ ਨੂੰ ਸਜ਼ਾ ਨਹੀਂ ਦਵਾ ਸਕੀ। ਭਾਜਪਾ ਵੱਲੋਂ ਸਿੱਖਾਂ ਦੀ ਮੰਗ ਨੂੰ ਨਹੀਂ ਪੂਰਾ ਕੀਤਾ ਗਿਆ। 1984 ਦੇ ਵਿੱਚ ਦੰਗਾ ਦੋਸ਼ੀ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਦਿਲਾਈ ਗਈ। ਉਹਨਾਂ ਨੇ ਆਮ ਆਦਮੀ ਪਾਰਟੀ ਬਾਰੇ ਬੋਲਣ ਦੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਸਵਾਏ ਲਾਰਿਆਂ ਤੋਂ ਇਲਾਵਾ ਕੱਖ ਵੀ ਨਹੀਂ ਕੀਤਾ। ਸਰਕਾਰ ਬਣਾਈ, ਲੋਕ ਹੁਣ ਜਵਾਬ ਮੰਗਦੇ ਨੇ, ਪਰ ਹਾਲੇ ਤੱਕ ਸੱਜਣ ਕੁਮਾਰ ਦੇ ਇਲਾਵਾ ਤਾਂ ਕੋਈ ਵੀ ਨਹੀਂ ਬੋਲਿਆ। ਪਰ ਸਾਡੀ ਭਾਜਪਾ ਸਰਕਾਰ ਦੇ ਵੱਲੋਂ ਲਗਾਤਾਰ ਡਟ ਕੇ ਇਸ ਦੇ ਵਿਰੁੱਧ ਜਿਹੜਾ ਹੈ ਕਾਰਵਾਈ ਕੀਤੀ ਗਈ। ਪਰ ਅੱਜ ਉਹਨਾਂ ਦੇ ਨਾਲ ਸਮਾਣਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਮੂਹ ਲੀਡਰਸ਼ਿਪ ਨੇ ਉੱਥੇ ਗੁਰੂ ਸਾਹਿਬ ਦੇ ਅੱਗੇ ਬੈਠ ਕੇ ਸ਼ੁਕਰਾਨਾ ਕੀਤਾ ਕਿ ਇਹ ਅਜਿਹਾ ਜਿਹੜਾ ਕੰਮ ਹੋਇਆ, ਇਹ ਪਾਰਟੀ ਪ੍ਰਤੀ ਇੱਕ ਬਹੁਤ ਵੱਡਾ ਜਿਹੜਾ ਹੁੰਗਾਰਾ ਮਿਲਦਾ ਨਜ਼ਰ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਹੁਣ ਅਗਰ ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਲਿਆਉਣਾ ਚਾਹੁੰਦੇ ਹੋ ਤਾਂ ਘਰ ਘਰ ਦੇ ਵਿੱਚ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਹੁੰਗਾਰਾ ਦੇਣਾ ਵੀ ਸ਼ੁਰੂ ਕਰ ਦੇਵੋ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana.
3000 ਤੋਂ ਵੱਧ ਸਿੱਖਾਂ ਦਾ ਕਤਲੋਗਾਰਤ ਹੋਈ ਔਰ 3 ਦਿਨ ਹੋਈ, ਬੇਰੋਕ ਟੋਕ ਹੋਈ। ਜਦੋਂ ਕੋਈ ਦੰਗਾ ਹੁੰਦਾ ਨਾ, ਉਸ ਵੇਲੇ ਜਿੱਦਾਂ ਗੁਜਰਾਤ 'ਚ ਦੰਗੇ ਹੋਏ, ਪੂਰੇ ਗੁਜਰਾਤ 'ਚ ਨਹੀਂ ਹੋਏ, ਬੇਰੋਕ ਟੋਕ ਨਹੀਂ ਹੋਏ। 175 ਤੋਂ ਵੱਧ ਦੰਗਾਕਾਰੀ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਏ। ਇਹ ਸਰਕਾਰੀ ਕਤਲੋਗਾਰਤ ਸੀ ਔਰ ਇੱਕ ਵੀ ਦੰਗਾ ਕਰਨ ਵਾਲਾ, ਇੱਕ ਵੀ ਕਤਲੋਗਾਰਤ ਕਰਨ ਵਾਲਾ ਪੁਲਿਸ ਦੀ ਗੋਲੀ ਦਾ ਸ਼ਿਕਾਰ ਨਹੀਂ ਹੋਇਆ ਔਰ 36 36 ਸਾਲ ਮੁਕੱਦਮੇ ਦਰਜ ਨਹੀਂ ਹੋਏ।
ਗਰੇਵਾਲ ਸਾਹਿਬ, ਪੀੜਤ ਪਰਿਵਾਰਾਂ ਦਾ ਦੋਸ਼ ਹੈ ਕਿ ਦਹਾਕਿਆਂ ਬਾਅਦ ਜਿਹੜਾ ਫੈਸਲਾ ਆਇਆ ਉਹ ਵੀ ਨਾਮਾਮੂਲੀ ਹੈ, ਕਿਉਂਕਿ ਇੱਕ ਬੰਦੇ ਨੂੰ ਕਤਲ ਕਰਨ ਵਾਲੇ ਨੂੰ ਫਾਂਸੀ ਹੁੰਦੀ ਹੈ, ਹਜ਼ਾਰਾਂ ਕਤਲ ਕਰ
ਉਹ ਤਾਂ ਜੱਜ ਸਾਹਿਬ ਨੇ ਦੇਣਾ ਹੁੰਦਾ। ਜਸਟਿਸ ਡਿਲੇਡ, ਜਸਟਿਸ ਡਿਨਾਈਡ। ਜਦੋਂ ਲੰਬਾ ਸਮਾਂ ਹੋ ਜਾਏ, 36 ਸਾਲ ਮੁਕੱਦਮੇ ਦਰਜ ਨਾ ਹੋਣ, ਸਬੂਤ ਨਸ਼ਟ ਹੋ ਜਾਂਦੇ ਆ। ਲੋਕ ਤਾਂ ਕਈ ਚਲੇ ਗਏ, ਨਸਲਾਂ ਖਤਮ ਹੋ ਗਈਆਂ। ਤੇ ਇਹ ਤਾਂ ਜਿਹੜੀ ਸਜ਼ਾ ਵੀ ਮਿਲ ਰਹੀ ਆ, ਸਿੱਖ ਪ੍ਰਧਾਨ ਮੰਤਰੀ ਰਿਹਾ, ਸਿੱਖ ਰਾਸ਼ਟਰਪਤੀ ਰਿਹਾ, ਉਹਨਾਂ ਨੇ ਕਿਉਂ ਨਹੀਂ ਸਜ਼ਾ ਦਿੱਤੀ? ਪੁੱਛੋ ਜਾ ਕੇ। ਭਾਜਪਾ ਨੇ ਆ ਕੇ, ਨਰਿੰਦਰ ਮੋਦੀ ਨੇ ਆ ਕੇ ਸਜ਼ਾਵਾਂ ਦੇਣੀਆਂ ਸ਼ੁਰੂ ਕੀਤੀਆਂ, ਉਸੇ ਨੂੰ ਬੁਰਾ ਕਹਿੰਦੇ ਹੋ। ਇਹਨਾਂ ਚੀਜ਼ਾਂ ਦਾ ਧਿਆਨ ਰੱਖਣ ਲੋਕ ਵੀ। ਮੈਂ ਪਬਲਿਕ ਨੂੰ ਵੀ ਇਹ ਕਹਿਣਾ, ਕੱਲ ਜਿਹੜਾ ਉੱਥੇ ਹੋਇਆ ਸੀ ਦੋ ਸਿੱਖਾਂ ਨਾਲ, ਰੌਲਾ ਪਾਉਣ ਲੱਗੇ ਭਾਜਪਾ ਦੇ ਖਿਲਾਫ, ਦਿੱਤੇ ਨਾ ਅੰਦਰ ਸਾਰੇ, ਕਰਤੀ ਨਾ ਕਾਰਵਾਈ। ਇੱਥੇ 36 36 ਸਾਲ ਮੁਕੱਦਮੇ ਨਹੀਂ ਦਰਜ ਹੋਏ। ਭਾਜਪਾ ਇਹ ਕਰਦੀ ਹੈ, ਮੋਦੀ ਜੀ ਇਹ ਕਰਦੇ ਆ।
ਗਰੇਵਾਲ ਜੀ, ਚਲੋ ਸਿੱਖਾਂ ਦਾ
ਇਹ ਠੀਕ ਆ ਕਿ ਪੰਜਾਬ 'ਚ ਜਿਹੜਾ ਆਤੰਕਵਾਦ ਰਿਹਾ, ਉਹਦੇ 'ਚ ਹਿੰਦੂਆਂ ਦੀ ਕਤਲੋਗਾਰਤ ਹੋਈ ਹੈ, ਬੱਸਾਂ 'ਚ ਲਾ ਲਾ ਕੇ ਨਿਰਦੋਸ਼ਾਂ ਨੂੰ ਮਾਰਿਆ, ਉਹਨਾਂ ਨੂੰ ਵੀ ਮਿਲਣਾ ਚਾਹੀਦਾ ਇਨਸਾਫ। ਅਸੀਂ ਤਾਂ ਉਹਨਾਂ ਦੇ ਨਾਲ ਆ, ਠੀਕ ਹੈ ਗੱਲ। ਔਰ ਸਭ ਤੋਂ ਜ਼ਿਆਦਾ ਜੇ ਆਵਾਜ਼ ਉਠਾਉਣਾ ਤਾਂ ਮੈਂ ਹੀ ਉਠਾਉਣਾ ਇਹ, ਠੀਕ ਹੈ। ਇਹ ਇਸ ਵੇਲੇ ਕੋਈ ਕਿਸੇ ਨਾਲ ਵੀ ਨਾ ਇਨਸਾਫੀ ਨਹੀਂ ਹੋ ਸਕਦੀ, ਕੋਈ ਦੰਗਾ ਨਹੀਂ ਹੋ ਸਕਦਾ।
ਪਿਛਲੇ ਦਿਨੀ।